ਪੈਸੇ ਕਰਕੇ ਜ਼ਮੀਰ ਵੇਚਤੀ ਆਪਦੀ। ਸ਼ਰਮ ਕਰ, ਤੂੰ ਦੀਪ ਸਿੱਧੂ ਦੀ ਭੈਣ ਆ। ਹੁਣ ਤੂੰ ਇਹੋ ਜਿਹੀਆਂ ਫਿਲਮਾਂ ਕਰੇਂਗੀ। ਤੁਸੀਂ ਚਮਕੀਲੇ ਲਈ ਵੀ ਬੋਲੀ ਜਾਂਦੇ ਹੋ। ਅੱਜ ਵੀ ਸਭ ਤੋਂ ਵੱਧ ਸੁਣਿਆ ਜਾਂਦਾ ਚਮਕੀਲਾ। ਮੈਨੂੰ ਪਤਾ ਹੀ ਨਹੀਂ ਲੱਗਦਾ ਮੈਂ ਵੀਡੀਓ ਸ਼ੁਰੂ ਕਿਵੇਂ ਕਰਾਂ। ਮਤਲਬ ਆ ਕੇ ਸਤਿ ਸ੍ਰੀ ਅਕਾਲ ਕਰਨ ਨੂੰ ਵੀ ਜੀ ਨਹੀਂ ਕਰਦਾ। ਸਿੱਧੀ ਗੱਲ ਮੈਂ ਸ਼ੁਰੂ ਕਰਦੀ ਹਾਂ। ਮੈਂ ਕੱਲ੍ਹ ਇੱਕ ਪੋਸਟ ਪਾਈ ਸੀ ਫਿਲਮ ਚਮਕੀਲਾ ਬਾਰੇ, ਜਿੱਥੇ ਤੁਹਾਡੇ ਜਿਹੜੇ ਕਮੈਂਟ ਨੇ ਉਹਨਾਂ ਦੀ ਝੜੀ ਲਾਤੀ ਤੁਸੀਂ। ਉਹ 'ਚ ਬਹੁਤ ਨਫ਼ਰਤ ਵਾਲੇ ਕਮੈਂਟ ਵੀ ਸੀਗੇ ਜਿਹੜੇ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆਏ। ਮੈਂ ਕਦੇ ਨਹੀਂ ਸੋਚਿਆ ਸੀ ਮੈਂ ਐਂ ਲਾਈਵ ਆ ਕੇ ਤੁਹਾਡੇ ਨਾਲ ਗੱਲ ਕਰੂੰਗੀ, ਕਿਉਂਕਿ ਮੇਰੀ ਇਹ ਆਦਤ ਨਹੀਂ, ਮੇਰਾ ਇਹ ਸੁਭਾਅ ਨਹੀਂ, ਮੈਂ ਇਹੋ ਜਿਹੀ ਹੈ ਨਹੀਂ। ਪਰ ਜਦੋਂ ਬੰਦਾ ਸੱਚਾ ਹੁੰਦਾ, ਉਹਨੂੰ ਆਪਦੀ ਗੱਲ ਕਹਿਣੀ ਪੈਂਦੀ ਆ, ਤੇ ਮੈਂ ਵੀ ਆਪਦੀ ਗੱਲ ਕਹਿਣ ਖਾਤਰ ਹੀ ਆਈ ਆ ਲਾਈਵ, ਕਿਉਂਕਿ ਤੁਸੀਂ ਘਰਾਂ 'ਚ ਫੋਨ ਲੈ ਕੇ ਇਸੇ ਲਈ ਹੀ ਬੈਠੇ ਹੁੰਦੇ ਹੋ, ਜੋ ਮੈਨੂੰ ਲੱਗਦਾ ਕਿ ਜਿੱਥੇ ਤੁਹਾਨੂੰ ਮੌਕਾ ਮਿਲੇ ਜਾਂ ਕੁੜੀ ਨੂੰ ਜਾਂ ਕਿਸੇ ਨੂੰ, ਤੁਸੀਂ ਜੋ ਤੁਹਾਡੇ ਜੀ ਚ ਆਉਂਦਾ ਤੁਸੀਂ ਉਹ ਕਹਿੰਦੇ ਹੋ। ਮੇਰੀ ਪੋਸਟ ਦੇ ਉੱਤੇ ਕਮੈਂਟ ਦੇਖ ਲਓ, ਬਹੁਤ ਸਾਰੇ ਕਮੈਂਟ ਆਏ ਆ ਤੁਹਾਡੇ, ਮੇਰੇ ਇੰਸਟਾਗ੍ਰਾਮ ਤੇ ਵੀ, ਮੇਰੇ ਫੇਸਬੁੱਕ ਪੇਜ ਤੇ ਵੀ। ਇਹ ਸਿਰਫ ਉਹਨਾਂ ਲਈ ਹੈ ਜਿਨ੍ਹਾਂ ਨੇ ਉਸ ਤਰ੍ਹਾਂ ਦੇ ਕਮੈਂਟ ਕੀਤੇ ਆ। ਮੈਂ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇਣ ਨੂੰ ਆਈ ਆ ਇਸ ਵੇਲੇ। ਜਿਹੜਾ ਵੀ ਐਕਟਰ ਹੁੰਦਾ ਨਾ, ਉਹਦਾ ਸੁਪਨਾ ਹੁੰਦਾ, ਉਹਦੇ ਅੰਦਰ ਭੁੱਖ ਹੁੰਦੀ ਹੈ ਕੰਮ ਕਰਨ ਦੀ ਭੁੱਖ। ਮੇਰੇ ਅੰਦਰ ਬਹੁਤ ਹੈ, ਚੰਗਾ ਕੰਮ ਕਰਨ ਦੀ ਭੁੱਖ ਆ ਮੇਰੇ ਅੰਦਰ। ਜਿਹੜੇ ਵੀ ਐਕਟਰ ਐਕਟ੍ਰੈਸਸ ਨੇ, ਇਮਤਿਆਜ਼ ਸਰ ਦੀਆਂ ਬਹੁਤ ਫਿਲਮਾਂ ਨੇ, ਉਹ ਬਹੁਤ ਵੱਡੇ ਡਾਇਰੈਕਟਰ ਨੇ, ਕੋਈ ਆਮ ਡਾਇਰੈਕਟਰ ਨਹੀਂ ਗੇ ਉਹ। ਅਸੀਂ ਫੈਨ ਆ ਉਹਨਾਂ ਦੇ। ਹਾਈਵੇ, ਤਮਾਸ਼ਾ, ਲਵ ਆਜਕਲ, ਕਮਾਲ ਦੀਆਂ ਫਿਲਮਾਂ, ਰੌਕ ਸਟਾਰ। ਸੁਪਨਾ ਹੁੰਦਾ ਤੇ ਉਹਨਾਂ ਦਾ ਤੁਹਾਨੂੰ ਚੁਣ ਲੈਣਾ ਕਿਸੇ ਪ੍ਰੋਜੈਕਟ ਲਈ, ਉਹ ਪ੍ਰਾਪਤੀ ਹੈ ਮੇਰੀ ਐਜ਼ ਏ ਐਕਟਰੈਸ। ਮੇਰੇ ਲਈ ਉਹ ਅਵਾਰਡ ਆ ਜਿਹੜਾ ਮੈਨੂੰ ਮਿਲਿਆ, ਪਰਮਾਤਮਾ ਨੇ ਮੇਰੀ ਝੋਲੀ ਪਾਇਆ। ਇਸ ਮੇਰੇ ਜ਼ਿੰਦਗੀ ਦੇ ਇਸ ਮੋੜ ਤੇ ਮੈਨੂੰ ਤੁਹਾਡੀ ਹੌਸਲਾ ਅਫਜ਼ਾਈ ਚਾਹੀਦੀ ਸੀ।
ਨਾ ਕਿ ਤੁਹਾਡੇ ਮਿਹਣੇ। ਪੈਸੇ ਕਰਕੇ ਜ਼ਮੀਰ ਵੇਚਤੀ ਆਪਦੀ। ਸ਼ਰਮ ਕਰ, ਤੂੰ ਦੀਪ ਸਿੱਧੂ ਦੀ ਭੈਣ ਆ। ਹੁਣ ਤੂੰ ਇਹੋ ਜਿਹੀਆਂ ਫਿਲਮਾਂ ਕਰੇਂਗੀ। ਕਿਹੜਾ ਪੈਸਾ? ਤੁਸੀਂ ਮੈਨੂੰ ਘਰੇ ਆ ਕੇ ਪੈਸਾ ਦੇ ਕੇ ਗਏ ਹੋ? ਜੇ ਦੀਪ ਹੁੰਦਾ, ਉਹਨੇ ਬਹੁਤ ਦੁਖੀ ਹੋਣਾ ਸੀ। ਤੁਹਾਨੂੰ ਜ਼ਿਆਦਾ ਪਤਾ, ਮੇਰੇ ਤੋਂ ਵੱਧ ਪਤਾ ਤੁਹਾਨੂੰ। ਉਹ ਐਪਰੀਸ਼ੀਏਟ ਕਰਦਾ ਸੀ, ਉਹਨੂੰ ਲੱਗਦਾ ਸੀ ਕਿ ਅੱਗੇ ਵਧੋ, ਕੰਮ ਕਰੋ। ਤੁਸੀਂ ਕਹਿੰਦੇ ਹੋ ਨਾ ਵੀ ਦੀਪ ਹੁੰਦਾ ਦੁਖੀ ਹੁੰਦਾ, ਮੈਂ ਕਹਿੰਦੀ ਆ ਕਿ ਕਾਸ਼ ਦੀਪ ਹੁੰਦਾ, ਉਹਨੂੰ ਲੱਗ ਜਾਂਦਾ ਪਤਾ, ਫਿਰ ਤੁਹਾਨੂੰ ਪਤਾ ਲੱਗਦਾ ਕਿ ਉਹ ਕੀ ਕਰਦਾ। ਤੁਹਾਨੂੰ ਕੁਝ ਵੀ ਨਹੀਂ ਪਤਾ ਹੁੰਦਾ, ਤੁਸੀਂ ਲੱਗ ਜਾਂਦੇ ਹੋ ਤੁਸੀਂ ਲਿਖਣ, ਨਾ ਤੁਸੀਂ ਭਾਸ਼ਾ ਦੇਖਦੇ ਹੋ ਕੀ ਬੋਲਣਾ ਹੈ। ਪਹਿਲਾਂ ਮੇਰਾ ਜੀ ਕਰਦਾ ਸੀ ਨਾ ਮੈਂ ਤੁਹਾਡੇ ਕਮੈਂਟਸ ਮੈਂ ਲਿਖਾਂ ਤੇ ਮੈਂ ਕੱਲੇ ਕੱਲੇ ਦੇ ਪੜਾਂ, ਤੁਹਾਡੀ ਉਹ ਭਾਸ਼ਾ, ਤੁਹਾਡੀਆਂ ਉਹ ਗੱਲਾਂ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਆਪਦੇ ਆਪ ਤੇ ਵੀ ਅਸੀਂ ਕੀ ਲਿਖਦੇ ਹਾਂ। ਬੜੇ ਤੁਸੀਂ ਸਿਆਣੇ ਹੋ। ਜੇ ਦੀਪ ਹੁੰਦਾ, ਫਿਰ ਉਹਨੇ ਦੇਖਣਾ ਸੀ ਤੂੰ ਕੀ ਕਰਦੀ ਐ। ਕਾਸ਼ ਦੀਪ ਹੁੰਦਾ। ਆ ਜਿਹੜਾ ਕੁਝ ਤੁਸੀਂ ਕਰਦੇ ਹੋ ਨਾ, ਇਹ ਨਹੀਂ ਸੀ ਕਰਦੇ ਹੋਣਾ ਤੁਸੀਂ। ਤੁਸੀਂ ਜਿਵੇਂ ਉਸ ਵੇਲੇ ਦੀਪ ਦਾ ਸਾਥ ਨਹੀਂ ਦਿੱਤਾ, ਪਤਾ ਨਹੀਂ ਤੁਸੀਂ ਅੱਜ ਵੀ ਕੀ ਕਰ ਰਹੇ ਹੁੰਦੇ ਉਹਦੇ ਨਾਲ ਜੇ ਉਹ ਹੁੰਦਾ। ਤੁਸੀਂ ਚਮਕੀਲੇ ਲਈ ਵੀ ਬੋਲੀ ਜਾਂਦੇ ਹੋ। ਅੱਜ ਵੀ ਸਭ ਤੋਂ ਵੱਧ ਸੁਣਿਆ ਜਾਂਦਾ ਚਮਕੀਲਾ। ਉਹ ਤੇ ਫਿਲਮ ਕਿਉਂ ਬਣਾਈ ਹੈ ਜੀ? ਉਹ 'ਚ ਤੁਸੀਂ ਕੰਮ ਕਿਉਂ ਕੀਤਾ? ਉਹ ਤਾਂ ਗੰਦੇ ਗਾਣੇ ਗਾਉਂਦਾ ਸੀ। ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਫਿਲਮ ਕੀਤੀ ਹੈ, ਪਰ ਮੈਨੂੰ ਨਹੀਂ ਪਤਾ ਕਿਹੜੇ ਗੰਦੇ ਗਾਣੇ ਸੀ। ਬਸ ਇਹੀ ਕਹਿਣਾ ਚਾਹੂੰਗੀ, ਮੈਨੂੰ ਮਾਫ ਕਰੋ, ਮੈਂ ਦੀਪ ਦੀ ਭੈਣ ਹਾਂ, ਉਹ ਮੇਰਾ ਭਰਾ ਹੈ, ਸੀ, ਰਹੂਗਾ। ਤੁਹਾਡੇ ਤੋਂ ਨਹੀਂ ਮੈਂ ਕੋਈ ਇੱਥੇ ਲਿਖਤੀ ਸਰਟੀਫਿਕੇਟ ਲੈਣਾ ਕਿ ਤੂੰ ਕਹਿ ਜਾਂ ਤੂੰ ਨਾ ਕਹਿ। ਬਸ ਮੈਂ ਇੰਨੀ ਕੁ ਗੱਲ ਕਰਨੀ ਸੀ।